ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆਏ ਤੇ ਜੀ ਖੇਤ ਗੇੜਾ ਮਾਰਨ। ਦੇਖੋ, ਮੀਂਹ ਤੇ ਬਾਅਦ ਫਸਲ ਤੇ ਕਿਆ ਨਿਖਾਰ ਆਇਆ। ਫਸਲ ਵਾਸਤੇ ਮੀਂਹ ਵੀ ਜ਼ਰੂਰੀ ਹੈ ਬਈ, ਤੇ ਠੰਡ ਵੀ ਜ਼ਰੂਰੀ ਹੈ ਕਣਕ ਵਾਸਤੇ। ਆਹ ਦੇਖੋ, ਕਰ ਰਹੀ ਫੋਟ। ਆਹ ਬੂਟਾ ਦੇਖੋ, ਇਹ ਵਾਲਾ ਇੱਕ ਬੂਟਾ ਆ, ਦੇਖੋ ਕਿੰਨੀਆਂ ਟਿੱਲਰਾਂ ਕਰਿਆ ਆ। 2, 3, 4, 5, 6, 7, 8, 9, 10, 11, 12, 13, 13 ਟਿੱਲਰਾਂ ਕੱਢ ਚੁੱਕਿਆ, ਦੇਖ ਲਓ। ਤੇ ਬਾਕੀ ਹੁਣ ਦਿਨ ਪਰ ਦਿਨ ਜਿਸ ਤਰ੍ਹਾਂ ਹੁਣ ਧੁੰਦ ਪਊਗੀ, ਠੰਡ ਪਊਗੀ ਬਈ, ਕਣਕ ਵਾਸਤੇ ਬਹੁਤ ਫਾਇਦੇਮੰਦ ਹੈ, ਬਹੁਤ ਜ਼ਰੂਰੀ ਹੈ ਕਣਕ ਵਾਸਤੇ। ਜਿੰਨੀ ਵੀ ਠੰਡ ਹੋਊ, ਉਨੀ ਕਣਕ ਜ਼ਿਆਦਾ ਫੋਟ ਕਰੂ। ਤੇ ਰੰਗ ਵੀ ਠੀਕ ਹੈ, ਦੇਖੋ, ਐਨ ਹਰਾ ਭਰਾ ਦਿਖ ਰਿਹਾ ਖੇਤ। ਬਾਕੀ ਅੱਜ ਧੁੰਦ ਵੀ ਦੇਰ ਤੇ, ਤਕਰੀਬਨ ਧੁੱਪ ਤਾਂ 12-1 ਵਜੇ ਹੀ ਨਿਕਲੀ ਹੈ, 1 ਵਜੇ, 12 ਤੇ ਬਾਅਦ ਹੀ ਨਿਕਲੀ ਹੈ। ਤੇ ਇੱਧਰ ਆਪਣੀ ਆਹ ਦੇਖੋ, ਇਹਨੂੰ ਹਲੇ ਰਹਿੰਦਾ ਪਾਣੀ। ਦੇਖੋ, ਗੁੱਲੀ ਡੰਡਾ ਬਹੁਤ ਹੈ ਮੈਂ ਜੰਮਿਆ ਵਾ ਤੁਹਾਡੇ ਮਾ, ਬਹੁਤ ਜ਼ਿਆਦਾ, ਹੱਦੋਂ ਵੱਧੀ। ਯੋ ਆ ਗਿਆ ਆਪਣਾ ਸ਼੍ਰੀ ਰਾਮ ਵਾਲਿਆਂ ਦਾ ਬਾਈ। ਉਰਾਂ ਨੂੰ ਕਿਆਰੇ ਮੈਂ ਪਾਣੀ ਰਹਿ ਗਿਆ ਤਲਾਣੇ ਨੂੰ। ਦੇਖੋ ਰੰਗ ਉਰਾਂ ਨੂੰ, ਮੀਂਹ ਤੇ ਤਾਂ ਬਹੁਤ ਉੱਠਦੀ ਕਣਕ। ਬਾਕੀ ਆਨੇ ਅੱਜ ਗੇੜਾ ਮਾਰ ਕੇ ਉਹ ਸੈਣੀ ਵਾਲੇ ਕੰਨੀ ਨੂੰ, ਉਸ ਤਾਂ ਲਾ ਤਿਆ ਤਾ ਪਾਣੀ ਆਪਾਂ ਨੇ। ਤੇ
ਕਰਾ ਮਾਰੇਗਾ।
ਦੇਖ ਲੈ, ਦਿਨ ਪਰ ਦਿਨ ਅਬ ਕਿਸ ਤਰ੍ਹਾਂ ਹੈ। ਕੱਲ੍ਹ ਤੇ ਯਾਰ ਅੱਜ ਮੈਂ ਦੇਖ ਕਿਤਨਾ ਫਰਕ ਪੈ ਗਿਆ ਹੈ।
ਬਹੁਤ ਫਰਕ, ਸਾਰੀ ਖੇਤ ਦਾ ਫਰਕ।
ਕੱਲ੍ਹ ਸੇ ਅੱਜ ਮਾ ਨੀ।
ਜਿਸ ਤਰ੍ਹਾਂ ਅੱਜ ਪਈ ਹੈ ਨਾ, ਧੁੰਦ ਜੀ ਪਈ ਹੈ, ਇਸ ਤਰ੍ਹਾਂ ਧੁੰਦ ਪੈ ਗਿਆ, ਧੁੱਪ ਨਿਕਲੂਗੀ, ਜਿੰਨੀ ਠੰਡ ਪਊਗੀ ਉਨੀ ਕਣਕ ਜ਼ਿਆਦਾ ਉਹ ਹੋਊਗੀ, ਹੁਣ ਫੂਟ ਕਰੂਗੀ। ਕੱਲ੍ਹ ਨਾਲੋਂ ਬਹੁਤ ਫਰਕ ਪੈ ਗਿਆ ਇਹ ਖੇਤ ਮਾ ਵੀ। ਇਹਨਾਂ ਦਾ ਹੁਣ ਧਰਤੀ ਢੱਕ ਜਾਣੀ ਸੀ ਗਿੱਲ ਮਾ ਰਹਿਣ।
ਅਜੇ ਗਿੱਲਾ ਹੈ।
ਪਾਣੀ ਨਹੀਂ ਹਲੇ ਲਾਉਣਾ ਇਹਨੂੰ। ਲੋਹੜੀ ਨੂੰ ਸ਼ਾਇਦ ਫੇਰ ਪੈ ਜਾਣੀ ਅੱਗੇ। ਕਿਉਂ? ਹਾਂ, ਸਾਰੀ ਨੂੰ ਹੀ ਪਊਗਾ ਫਰਕ ਤਾਂ। ਬਾਰਿਸ਼ ਤਾਂ ਬਾਰਿਸ਼ ਹੀ ਹੈ। ਰੇਹ ਕੀ ਤਰ੍ਹਾਂ ਲਗਾ ਬਾਰਿਸ਼ ਦਾ। बारिश तो बहुत जरूरी है फसल के लिए, हैं?
ऊपर भी एक आदमी डूब जाता है ना।
हाँ।
वो धान बढ़िया हो जाता है। पानी लग गया तो फिर कभी हो गई।
ਚੱਲ ਉਹ ਤਾਂ ਕਿੱਲਾ ਇੱਕ ਦਾ ਅੱਧ ਬਰਿੰਡਾ ਹੋਇਆ ਵਾ ਤਾਂ ਫਿਰ ਗੱਲ ਬਾਤ ਆ, ਉਹ ਕਿਆ ਕਹੇ ਕਰਦੇ, ਸਿਉਟਾ ਉਹ ਤੋਂ ਉੱਧਰ ਉਸ ਮਾ ਤੋਂ ਪਾਣੀ ਨਹੀਂ ਖੜਦਾ ਨਾ, ਕੋਈ ਦਿੱਕਤ ਨਹੀਂ। ਕੱਲ੍ਹ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ, ਦੇਖ ਲੈ। ਦਿਨ ਬ ਦਿਨ ਹੁਣ ਦੇਖੀਂ ਬਸ ਕਿਸ ਤਰ੍ਹਾਂ।
आज भी धुंध भी बहुत ही है।
ਇਹ ਜਿਹੜੀ ਤੂੰ ਧੁੰਦ ਪਵਾ ਨਾ, ਜਿਸ ਤਰ੍ਹਾਂ ਕਣਕ ਵਾਸਤੇ ਬਹੁਤ ਵਧੀਆ। ਦਿਨ ਮਾ ਨਾ, ਦਿਨ ਮਾ ਜਿਹੜੀ ਗਰਮੈਸ਼ ਲੱਗਦੀ ਤੀ ਨਾ ਕਣਕ ਨੂੰ, ਉਹ ਨੁਕਸਾਨਦਾਇਕ ਹੈ।
जैसे धूप ही निकल लिया।
ਜਿਸ ਤਰ੍ਹਾਂ ਧੁੱਪ ਲਗਾ ਨਾ, ਦਿਨ ਮਾ ਧੁੱਪ ਗਰਮੀ ਲਗਾ ਦੀ, ਉਹ ਨੁਕਸਾਨਦੇਹ ਕਣਕ ਨੂੰ। ਇਹ ਜਿਹੜੀ ਦੁਪਹਿਰ ਤੇ ਧੁੱਪ ਨਿਕਲਣੀ ਨਾ 12-1 ਵਜੇ ਤੇ, 1 ਵਜੇ, 2 ਵਜੇ।
आज भी दी।
ਹਾਂ, ਯੋ ਇਤਨੀ ਤੇਜ਼ ਨਹੀਂ ਹੁੰਦੀ, ਮਤਲਬ ਠੰਡ ਰਹਾ, ਇਸ ਕਰਕੇ ਕਣਕ ਜ਼ਿਆਦਾ ਉਹ ਕਰਾ ਫਿਰ ਉਸਨੂੰ। ਸ਼੍ਰੀ ਰਾਮ ਵਾਲੀ ਹੈ ਬਾਈ, ਇਹ ਨਵਾਂ ਬੀਜ ਹੈ, ਬਹੁਤ ਸੋਹਣਾ ਖੜਿਆ ਇਹ ਵੀ। ਤੇ ਬਾਕੀ ਥੱਲੇ 2967 ਹੈ। ਚਲੋ ਆਨੇ ਮਾਰ ਕੇ ਗੇੜਾ ਥੱਲੇ ਨੂੰ ਵੀ। ਖਾ ਗਿਆ ਪਾਣੀ ਥੱਲੇ ਖੜਿਆ ਤਾ ਟਾਕੀ ਜੀ ਮਾ। ਉਹ ਪਾਣੀ ਖੜਿਆ ਤਾ ਥੱਲੇ ਟਾਕੀ ਜੀ ਮਾ, ਉਹ ਕਿੱਲੇ ਮਾ ਥੱਲੇ। ਇਹ ਵੀ ਆਪਣੀ 2967 ਹੈ। ਦਬ ਗਿਆ ਗੁੱਲੀ ਡੰਡਾ ਨਹੀਂ? ਬਹੁਤ ਆ ਇਸ ਤੁਹਾਡੇ ਮਾ ਤਾਂ ਸਿਰ ਕੇ ਬਾਲਾਂ ਕੀ ਤਰ੍ਹਾਂ ਦਾ। ਖਾਲੀ ਹੋ ਗਈ ਲਾਈਨਾਂ, ਪਹਿਲਾਂ ਭਰੀ ਵੀ ਤੀ ਲਾਈਨਾਂ, ਗੁੱਲੀ ਡੰਡਾ ਦਿਖਦਾ ਤਾ ਐਨ। ਹੈ ਨੀ? ਕਿਸ ਮਾ? ਉਸ ਮਾ ਜਿਸ ਤਰ੍ਹਾਂ ਗਿੱਲ ਹੋ ਗਈ ਨਾ, ਮੀਂਹ ਪੈ ਗਿਆ ਉਹ।
धीरे अब सूखेगा ना फिर।
ਇਹ ਦਬਾਗਾ, ਹਾਂ।
ਹੈਂ?
ਸੁੱਕ ਰਿਹਾ ਗੋਲੀ ਡੰਡਾ ਵੀ, ऊपर से पत्ते।
ਆਪੇ ਸੁੱਕ ਜਾਣਾ, ਦਬ ਗਿਆ ਬਸ, ਸਮਝ ਲੈ।
ना तो ये तो गैल चलता।
ਇਹ ਉੱਪਰ ਆਂਦਾ ਗੈਲ ਕਿਉਂ? ਕਣਕ ਦੇ ਤਾਂ ਉੱਪਰ ਆਂਦਾ ਓ। ਕਣਕ ਨੂੰ ਤਾਂ ਥੱਲੇ ਦੱਬ ਲਏ ਓ।
चल जाता बेपानी।
ਇਸ ਕਿੱਲੇ ਮਾ ਗੇਰਦੇ ਰਹੇ ਚਾਹੇ ਪਹਿਲਾਂ ਕੱਲ੍ਹ ਨੂੰ ਇਸ ਕਿੱਲੇ ਮਾ। ਕਿਵੇਂ ਮਾ ਪਾਣੀ ਲੱਗਿਆ ਵਾ ਕੁਛ ਉੱਪਰ ਤੇ ਤੇ ਉਤਰ ਗਿਆ ਪਾਣੀ ਮੀਂਹ ਦਾ। ਤੇ ਉਹ ਪਰਲੀ ਆਪਣੀ 1270 ਹੈ ਬਾਈ, ਆਹ 2967 ਹੈ, 1 ਕਿੱਲਾ 5 ਕਨਾਲ। ਹੈਂ? ਚਰਾ ਗਾ ਹਾਲੀ ਤੋਂ। ਹੈ ਬਈ, ਇਹ ਆਪਣੀ 1270 ਹੈ ਬਈ, HD 1270। ਇਹ ਸ਼ੁਰੂ ਚ ਬਿਜਾਈ ਕਰੀ ਤੀ, ਹੈਂ?
इसमें एक गट्टा गिर।
ਇਮਾ ਹਾਂ ਕੱਟਾ ਗੇਰ ਦੇ ਮਤਲਬ ਇੱਕ।
ਅੱਧੀ ਅੱਧੀ ਗੱਟਾ ਕਿੱਲਾ में मार, फिर ਅੱਧਾ बाद में।
ਅੱਧਾ ਅੱਧਾ?
हाँ, किल्ला में ਅੱਧਾ ਅੱਧਾ, फिर बाद में मारते हैं।
ਦੇਖ ਕੇ ਗੇਰ ਲੈਂਗੇ ਬਾਅਦ ਮਾ ਵੀ। ਗਿਰਨੇ ਤੇ ਹਾਲੇ ਦੋ ਰਹੇ ਗਿਰਨੇ ਮਾ।
गट्टा गट्टा दे देंगे।
ਉਹ ਕੱਟਾ ਕੱਟਾ ਹੀ ਦੇ ਦੇ, ਅੱਧੇ ਅੱਧੇ ਮੈਂ ਕਿਹਾ ਹੁਣ।
गट्टे गट्टे। अभी तो गिल्ला है थोड़ा, 2 दिन हवा लगेगा।
ਉਹੀ ਤਾਂ ਕਹਿੰਦਾ, ਹਵਾ ਜੀ ਲੱਗ ਜੂਗੀ, ਧੁੱਪ ਜੀ ਲੱਗ ਜੂਗੀ ਨਾ, ਪੈਰ ਥੋੜਾ ਜਿਹਾ ਫਿਰ ਗਾਰਾ ਨਹੀਂ ਲੱਗਣੇ ਦਾ।
गारा नहीं लगेगा फिर।
ਹੋਰ ਫਿਰ ਪੇਡਾ ਜਹਾਂ ਗਾਰਾ ਹੋਆ ਨਾ, ਪੇਡਾ ਦਬਾ। ਇੱਧਰ ਪੜੋਸੀਆਂ ਕੀ ਦੇਖੋ ਬਾਈ, ਪਾਣੀ ਵੀ ਨਹੀਂ ਤਾਰਨਾ, ਇਹ ਦੇਖ ਲਓ। ਕਣਕ ਦੇਖ ਲਓ ਕਹੀ ਜੀ ਹੋਈ ਵੀ ਪੀਲੀ। ਪਹਿਲਾਂ ਤਾਂ ਪਾਣੀ ਦਿਆ ਇਹਨਾਂ ਨੇ, ਜਦ ਦੁਬਾਰਾ ਪਾਣੀ ਚਲਾ ਤਿਆ ਮੈਂ, ਪਤਾ ਨਹੀਂ ਕਿਆ ਕਰਿਆ 2 ਹੀ ਕਿੱਲੇ ਮਾ। ਹੁਣ ਉਹਦੇ ਬਾਅਦ ਬਾਰਿਸ਼ ਪੈ ਗਈ, ਇੱਧਰ ਅੱਧਾ ਕਿੱਲਾ ਖਾਲੀ ਪਿਆ, ਦੇਖ ਲਓ ਕਿੱਲਾ ਵੀ, ਉਹ ਨੱਕੇ ਵਢਵਾ ਦਿਓ ਤੁਸੀਂ ਦੇਖ ਕੇ। ਪਾਣੀ ਖੜਿਆ ਇਸ ਤਰ੍ਹਾਂ ਹੀ, ਨੱਕੇ ਵੀ ਨਹੀਂ ਵਢਵਾਏ ਵੇ। ਤੇ ਆ ਗਈ ਆਪਣੀ ਜਿਹੜੀ ਆਪਾਂ ਨੇ ਬਾਅਦ ਚ ਬੀਜੀ ਤੀ ਸਾਰਿਆਂ ਤੇ ਲੇਟ। ਇਹ ਬੀਜੀ ਤੀ ਆਪਾਂ ਨੇ 27 ਤਰੀਕ ਨੂੰ। ਉਰੇ ਨੂੰ ਬੀਜ ਦੇਖ ਕਿੰਨਾ ਪਿਆ ਵਾ ਤੇ ਕਿਆ ਸੋਹਣੀ ਲੱਗ ਰਹੀ ਹੈ ਇਹ ਟਾਕੀ।
ਬਾਕੀ ਹੁਣ ਬਹੁਤ ਸੋਹਣੀ ਚੱਲ ਰਹੀ ਹੈ ਇਹਨਾਂ ਮਾ ਬਈ। ਬਾਕੀ ਹਲੇ ਇੱਕ ਜਿਹੜੇ ਦਾਣੇ ਰੁਕੇ ਵੇ ਆ ਇਹਨਾਂ ਮਾ ਨਾ ਕਿਤੇ ਕਿਤੇ, ਉਹ ਵੀ ਜੰਮ ਆਉਂਗੇ। ਰੁਕਿਆ ਵਾ ਹੈ ਬੀਜ ਕੋਈ ਕੋਈ, ਉਹ ਵੀ ਜੰਮ ਜੂਗਾ। ਤੇ ਬਾਕੀ ਇਹਨਾਂ ਮਾ ਆਪਾਂ ਨੇ ਹਲੇ ਲਾਣਾ ਹੀ ਨਹੀਂ ਪਾਣੀ। ਬਾਕੀ ਦੇਖੂਗੇ ਸ਼ਾਇਦ ਅੱਗੇ ਫੇਰ ਬਾਰਿਸ਼ ਬੂਰਸ਼ ਪੈ ਗਈ ਜੇ, ਸਰ ਜਾਣਾ ਫਿਰ ਤੱਕਣਾ ਹੀ ਇਹਨਾਂ ਦਾ ਹਲੇ। ਬਸ ਫਿਰ ਲਾਸਟ ਚ ਲਾਉਂਗੇ ਪਾਣੀ, ਜਿਸ ਟਾਈਮ ਨਸਾਰੇ ਨਸੂਰੇ ਤੇ ਆਊਗੀ, ਕਿ ਥੋੜ੍ਹਾ ਜਿਹਾ ਖੇਤ ਵੀ ਡੱਕ ਰਹੇ, ਇਸ ਕਰਕੇ ਪਾਣੀ ਦੀ ਫਿਰ ਆਣ ਮੰਗਦੇ ਆ, ਮੰਨਦੇ ਆ ਇਹ ਵੀ ਪਾਣੀ ਘੱਟੇ ਲਗੇ ਤਾਂ ਠੀਕ ਹੈ। ਵੈਸੇ ਐਨ ਗਿੱਲ ਬਣ ਗਈ, ਹੁਣ ਪਾਣੀ ਦੀ ਲੋੜ ਹੀ ਨਹੀਂ ਹੈ। ਬਾਕੀ ਇਹਨਾਂ ਮਾ ਮਡੂਸੀ ਗੁੱਲੀ ਡੰਡਾ ਵੀ ਨਹੀਂ ਹੈਗਾ, ਐਨ ਸਾਫ਼ ਪਈ ਆ, ਦੇਖ ਲਓ। ਇਹਨਾਂ ਮਾ ਆਪਾਂ ਨੇ 2 ਕੁ ਸਾਲ ਹੋਏ ਨਾ ਤੋੜੀਆ ਬੀਜ ਦਿੱਤਾ ਤਾ ਬਾਈ, ਸਰੋਂ ਤੋੜੀਆ। ਇਸ ਕਰਕੇ ਗੁੱਲੀ ਡੰਡਾ ਨਹੀਂ ਹੈ ਜੰਮਿਆ ਵਾ। ਫਸਲ ਬਦਲ ਕੇ ਬੀਜਣੀ ਚਾਹੀਦੀ। ਜਿਹੜੇ ਮਾ ਗੁੱਲੀ ਡੰਡਾ ਹੁੰਦਾ, ਮਾ ਸਰੋਂ ਬੀਜ ਦੋ ਇੱਕ ਸਾਲ, ਸਾਰਾ ਗੁੱਲੀ ਡੰਡਾ ਖਤਮ ਹੋ ਜਾਂਦਾ ਬਾਈ। ਰੰਗ ਦੇਖ ਲਓ ਕਿਹਾ ਜਿਹਾ ਹੋ ਗਿਆ ਇਹਦਾ, ਕਾਲਾ। ਇਹ ਬੀਜ ਹੈ DBW 187। 187 ਲੱਗ ਗਈ ਫੋਟ ਕਰਨ। ਇਹ ਹੋ ਗਈ ਬੀਜੀ ਨੂੰ ਮਹੀਨੇ ਦੀ ਹੋ ਗਈ ਬਾਈ, 27, ਹਾਂ, ਮਹੀਨੇ ਦੇ ਉੱਪਰ ਹੀ ਹੋ ਗਈ ਇੱਕ ਦੋ ਦਿਨ। 27 ਤਰੀਕ ਨੂੰ, 28 ਨੂੰ ਬੀਜੀ ਤੀ ਇਹ ਆਪਾਂ ਨੇ। ਅੱਜ ਮੇਰੇ ਖਿਆਲ ਤੇ 29 ਤਰੀਕ ਹੈ, ਹਾਂ, ਕੱਲ੍ਹ ਨੂੰ 30 ਹੈ। ਕੱਲ੍ਹ ਨੂੰ ਪੰਜਾਬ ਬੰਦ ਦਾ ਸੱਦਾ ਦਿਆ ਵਾ ਕਿਸਾਨ ਯੂਨੀਅਨ ਨੇ, ਡੱਲੇਵਾਲ ਜਥੇਬੰਦੀ ਨੇ। ਵੱਧ ਤੋਂ ਵੱਧ ਸਹਿਯੋਗ ਦਿਓ ਬਾਈ। ਵਿਚਾਰਾ ਮਰਨ ਵਰਤ ਤੇ ਬੈਠਾ ਥਾ, ਦੇਖ ਲਓ। ਇਹ ਆ ਗਈ ਆਪਣੀ DBW 327।
ਥੋੜ੍ਹੀ ਜਿੱਥੇ ਨੂੰ ਕਲਰ ਜੇ ਦੀਆਂ ਟਾਕੀਆਂ, ਉੱਥੇ ਨੂੰ ਕਣਕ ਨਾ ਤਾਂ ਜੰਮਦਾ ਬੀਜ ਪੂਰਾ। ਉਹ ਟਾਕੀ ਆ ਦੇਖੋ ਇੱਕ, ਨਾ ਹੀ ਫੋਟ ਕਰਦਾ ਉੱਥੇ ਛੇਤੀ। ਪਹਿਲਾਂ ਬਹੁਤ ਖੁਰਾਕ ਵੀ ਜ਼ਿਆਦਾ ਮੰਗਦਾ ਰੇਹ, ਔਖੀ ਚੱਲਦੀ ਆ ਫਸਲ। ਤੇ ਬਾਅਦ ਮਾ ਪੱਕਣ ਦੇ ਟਾਈਮ ਪੱਕ ਵੀ ਬਾਅਦ ਮਾ ਨਾ ਪਹਿਲਾਂ ਜਾਂਦੀ ਹੋਰ ਫਸਲ ਨਾਲੋਂ, ਖੇਤ ਨਾਲੋਂ। ਉੱਥੇ ਟਾਕੀ ਪਹਿਲਾਂ ਪੱਕ ਜਾਂਦੀ ਹੈ। ਤੇ ਬਹੁਤ ਬਾਕੀ ਵਧੀਆ ਭਰਿਆਣਾ ਖੇਤ 5-4 ਦਿਨ ਚ ਐਨ। ਆਹ ਉਰੇ ਨੂੰ ਦੇਖੋ, ਜਿਹੜਾ ਤੀਆ ਗੇੜਾ ਆਇਆ ਵਾ, ਡਬਲ ਆਇਆ ਵਾ, ਐਨ ਧਰਤੀ ਢਕਿਆ ਆ। ਵਧੀਆ ਚੱਲ ਗਈ ਮਾ। ਬਾਕੀ ਹੁਣ ਆਪਾਂ ਨੇ ਇੱਕ ਇੱਕ ਰੇਹ ਗੇਰ ਦੇਣਾ ਹੋਰ, ਧੁੱਪ ਜੀ ਲੱਗੇ ਤੇ। ਤਕਰੀਬਨ ਹੌਲੀ ਹੌਲੀ ਗੇਰੀ ਜਾਊਂਗੇ ਬਸ। ਜਿਸ ਤਰ੍ਹਾਂ ਕੱਲ੍ਹ ਨੂੰ ਧੁੱਪ ਨਿਕਲੂਗੀ, ਕੱਲ੍ਹ ਨੂੰ ਗੇਰ ਦੂੰਗੇ ਥੋੜ੍ਹਾ ਬਹੁਤਾ। ਪਹਿਲਾਂ ਇਹਨਾਂ ਮਾ ਗੇਰ ਦੂੰਗੇ ਆਪਾਂ, ਗਿੱਲਾ ਗਿੱਲਾ ਲੱਗ ਜੂਗਾ ਕੋਰ ਵਾਹਣ ਮਾ। ਕੁਛ ਤਾਂ ਗੇਰ ਤਿਆ ਤਾਂ ਪਹਿਲਾਂ, ਹੋ ਗਿਆ ਹਫ਼ਤਾ ਕੁ, ਪਾਣੀ ਲਾਣੇ ਦੀ ਸਲਾਹ ਤੀ ਜਦ। ਫਿਰ ਮੀਂਹ ਦੱਸਿਆ ਵਾ ਤਾਂ, ਮੌਸਮ ਖਰਾਬ ਦੱਸ ਰਹੇ ਤੇ ਫਿਰ ਰੇਹ ਗੇਰਤਿਆ ਤਾਂ ਆਪਾਂ ਨੇ, ਫਿਰ ਪਾਣੀ ਲਾਇਆ ਨਹੀਂ। ਬਾਕੀ ਪਾਣੀ ਲਾਣੇ ਕਰਕੇ ਹੀ ਗੇਰਿਆ ਤਾ ਵੀ ਪਾਣੀ ਲਾ ਦੂੰਗੇ ਬਾ, ਫਿਰ ਇਸ ਕਰਕੇ ਪਾਣੀ ਲਾਇਆ ਹੀ ਨਹੀਂ ਆਪਾਂ ਨੇ ਫਿਰ। ਬਾਕੀ ਇਸ ਤਰ੍ਹਾਂ ਹੁਣ ਮੀਂਹ ਪਿਆ ਵਾ, ਗਿੱਲ ਬਣੀ ਵੀ ਖੇਤਾਂ ਵਾ, ਬੀਜ ਜੰਮ ਰਿਹਾ, ਕੋਈ ਕੋਈ ਰੁਕਿਆ ਵਾ ਬਈ ਜਿਹੜਾ ਦਾਣਾ, ਕੋਈ ਉੱਪਰ ਉੱਪਰ ਦਾ ਦਾਣਾ, ਕੋਈ ਖੁਸ਼ਕ ਜੀ ਮਾ ਰਹਿ ਗਿਆ ਜਿਹੜਾ। ਬਹੁਤ ਬੀਜ ਜੰਮਿਆ ਨਾ, ਦਿਖਾਉਂਗੇ ਤੁਹਾਨੂੰ, ਦੇਖਿਓ। ਦੋ ਕੁ ਦਿਨ ਮਾ, ਤਿੰਨ ਕੁ ਦਿਨ, 2-4 ਦਿਨ ਮਾ ਨਿਕਲ ਆਊਗਾ। ਕਿਉਂ ਪਹਿਲਾਂ ਵੀ ਕਣੀਆਂ ਜਿਹੀਆਂ ਪੈ ਗਈਆਂ ਤੀਆਂ, ਵਾ ਜੜ ਗਿਆ ਬੀਜ, ਚੱਲਿਆ ਵਾ ਇਹ। ਤੇ ਬਾਕੀ ਬਰਸੀਨ ਵੀ ਮਾਰ ਰਹੀ ਆ ਛਾਲਾਂ ਹੁਣ। ਵਾਢਾ ਲਾ ਤਿਆ ਬਰਸੀਨ ਚ। ਦਿਨ ਪਰ ਦਿਨ ਹੁਣ ਤਾਂ ਮੱਲਦੀ ਜਾਂਦੀ ਹੈ। ਬਾਕੀ ਦਿਨ ਛਿਪ ਗਿਆ ਬਾਈ। ਉਹ ਦੇਖੋ ਸੂਰਜ, ਸੂਰਜ ਡੁੱਬ ਚੱਲਿਆ। ਇਹ 'ਚ ਆਪਾਂ ਨੇ ਮਿਕਸ ਕਰਕੇ ਬੀਜੀ ਵੀ ਹੈ 127 ਤੇ ਨਾ 187 ਤੇ ਆਪਣਾ 327। ਉਹ ਤੁਹਾਡੇ ਮੈਂ 327 ਹੈ ਇਕੱਲੀ। ਇਹਦੇ ਮੈਂ ਘਟ ਗਿਆ ਤਾਂ ਬੀਜ, ਫਿਰ ਪੌਣਾ ਕੁ ਪੀਪਾ 187 ਦਾ ਪਾਤਿਆ ਤਾਂ।
ਚਲੋ ਠੀਕ ਹੈ ਜੀ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਬਾਈ ਵੱਧ ਤੋਂ ਵੱਧ। ਬਲੌਗ ਪੂਰਾ ਦੇਖਿਆ ਕਰੋ ਬਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।